ਸਿੱਖ ਆਖਦੇ ਵਾਹਿਗੁਰੂ ਉਸ ਨੂੰ, ਹਿੰਦੂ ਕਹਿੰਦੇ ਰਾਮ, ਮੁਸਲਿਮ ਕਹਿੰਦੇ ਅੱਲਾ ਉਸ ਨੂੰ, ਇੱਕੋ ਹੀ ਰੱਬ ਦਾ ਨਾਮ। ਧਰਮ ਬੇਸ਼ੱਕ ਲੋਕਾਂ ਨੇ ਵੱਖੋ ਵੱਖਰੇ ਬਣਾਏ ਹੋਏ ਆ, ਪਰ ਇੱਕੋ ਹੀ ਵਾਹਿਗੁਰੂ, ਅੱਲਾ, ਰਾਮ, ਇੱਕੋ ਹੀ ਰੱਬ ਕੇ ਕਈ ਨਾਮ ਬਣਾਏ ਹੋਏ ਆ। ਸੋ ਅੱਜ ਅਸੀਂ ਇੱਕ ਛੋਟੇ ਜਿਹੇ ਬੱਚੇ, ਇਸ ਬਾਈ ਨਾਮ ਕੀ ਹੈ ਤੇਰਾ?
ਮੁਹੰਮਦ ਅਮੀਨ।
ਮੁਹੰਮਦ ਅਮੀਨ ਕੋਲ ਪਹੁੰਚੇ ਹੋਏ ਆ, ਜਿਸਨੇ ਪੂਰੀ ਕੁਰਾਨ ਸ਼ਰੀਫ 14 ਸਾਲ ਕੀ ਉਮਰ ਕੇ ਵਿੱਚ ਯਾਦ ਕਰ ਲਈ, ਜਿਸ ਨੂੰ ਹਾਫਿਜ਼ੇ ਕੁਰਾਨ ਵੀ ਕਿਹਾ ਜਾ, ਹਨਾ ਬਾਈ? ਥਾਰੀ ਭਾਸ਼ਾ ਦੇ ਵਿੱਚ ਹਾਫਿਜ਼ੇ ਕੁਰਾਨ।
ਹਾਂਜੀ।
ਬਾਈ, ਕਿਸ ਤਰ੍ਹਾਂ ਕਰਿਆ, ਮਤਲਬ ਕਿਸ ਤਰ੍ਹਾਂ ਯਾਦ ਕਰਿਆ ਇਹ ਸਾਰਾ ਕੁਝ?
ਇਹ ਮੇਰੇ ਉਸਤਾਦਾਂ ਦੀ ਮਿਹਨਤ ਨਾਲ। ਉਹ ਮੈਨੂੰ ਜਿਵੇਂ ਦੱਸਦੇ ਸੀਗੇ, ਫਿਰ ਮੈਂ ਉਵੇਂ ਪੜ੍ਹਦਾ ਸੀਗਾ। ਫਿਰ ਉਹਨਾਂ ਦੀ ਮਿਹਨਤ ਦਾ ਸਾਰਾ ਸਿਲਾ ਇਹ।
ਮਤਲਬ ਦੇਖੋ, 14 ਸਾਲ ਕੀ ਉਮਰ ਆ, ਕਿਹੜੀ ਕਲਾਸ ਚ ਪੜ੍ਹ ਰਹੇ ਹੋ ਬਾਈ?
9th class.
9ਵੀਂ ਕਲਾਸ ਕੇ ਵਿੱਚ ਪੂਰਾ ਕੁਰਾਨ ਸ਼ਰੀਫ ਯਾਦ ਕਰ ਲੈਣਾ ਬਹੁਤ ਵੱਡੀ ਗੱਲ ਆ ਇੰਨੀ ਛੋਟੀ ਉਮਰ ਕੇ ਵਿੱਚ। ਗੱਲ ਯੋ ਨਹੀਂ ਕਿ ਬੱਚਾ ਜੋ ਮੁਸਲਿਮ ਧਰਮ ਨੂੰ ਬਿਲੋਂਗ ਕਰਾ, ਅਸੀਂ ਚਾਹੀਏ ਆ ਕਿ ਅਸੀਂ ਬੇਸ਼ੱਕ ਹਿੰਦੂ ਧਰਮ ਕੇ ਵਿੱਚ ਆ, ਬੇਸ਼ੱਕ ਅਸੀਂ ਸਿੱਖ ਧਰਮ ਕੇ ਵਿੱਚ ਆ, ਸਾਰੇ ਧਰਮਾਂ ਕੇ ਬੱਚੇ ਆਪੋ ਆਪਣੇ ਧਰਮ ਕੇ ਵਿੱਚ ਪਰਪੱਕ ਹੋਵੇਂ, ਕਿਉਂਕਿ ਜਿੰਨੀ ਛੇਤੀ ਅਸੀਂ ਆਪਣੇ ਧਰਮ ਨੂੰ ਅਪਣਾ ਲਾਂਗੇ, ਜਿੰਨੀ ਛੇਤੀ ਅਸੀਂ ਆਪਣੇ ਧਰਮ ਕੇ ਸਿਧਾਂਤਾਂ ਨੂੰ ਅਪਣਾ ਲਾਂਗੇ, ਉਨੀ ਛੇਤੀ ਅਸੀਂ ਉਸ ਪਰਮਾਤਮਾ, ਅੱਲਾ, ਵਾਹਿਗੁਰੂ ਉਹਨਾਂ ਕੇ ਨੇੜਾ ਹੋ ਜਾਂਗੇ। ਸੋ ਹਮਾਰੇ ਧਰਮ ਕੇ ਵਿੱਚ ਵੀ ਬਹੁਤ ਸਾਰੇ ਬੱਚੇ ਆ ਜਿਨ੍ਹਾਂ ਨੂੰ ਗੁਰਬਾਣੀ ਬਹੁਤ ਛੇਤੀ ਯਾਦ ਹੋਆ ਔਰ ਬਹੁਤ ਛੇਤੀ ਉਹ ਗੁਰਬਾਣੀ ਨੂੰ ਯਾਦ ਕਰ ਲਾਂ, ਕੰਠ ਕਰ ਲਹਾਂ। ਪਰ ਕਿਤੇ ਨਾ ਕਿਤੇ ਇਸ ਬਾਈ ਕੀ ਜਿਹੜੀ ਐਗਜ਼ਾਮਪਲ ਆ ਬਹੁਤ ਵੱਡੀ ਆ, ਕਿਉਂਕਿ ਇਸ ਬਾਈ ਕੀ ਜਿਹੜੀ ਉਮਰ ਆ ਉਹ ਸਿਰਫ 14 ਸਾਲ ਆ। ਬਾਈ, ਨਾਮ ਕੀ ਦੱਸਿਆ ਤੈਂ?
Hafiz ਮੁਹੰਮਦ ਅਮੀਨ।
Hafiz ਮੁਹੰਮਦ ਅਮੀਨ ਬਾਈ ਦਾ ਨਾਮ ਆ। Malerkotla ਕੇ ਵਿੱਚ ਬਾਈ ਹੋਰੀ ਜੋ ਦੁਕਾਨ ਬਣਾਈ ਹੋਈ ਆ ਤੁਸੀਂ, ਹੈ ਨਾ, Malerkotla, ਕਿਸ ਨਾਮ ਪਰ ਦੁਕਾਨ ਹੈ ਜੋ?
sayama atter।
sayama atter ਕੇ ਨਾਮ ਪਰ ਬਾਈ ਹੋਰਾਂ ਕੀ ਦੁਕਾਨ ਆ। ਤਾਂ ਬਹੁਤ ਵੱਡੀ ਗੱਲ ਆ, ਬਾਈ ਹੋਰਾਂ ਨੇ, ਮੈਂ ਕਹਾਂ ਵੀ ਇੱਕ ਸ਼ਾਬਾਸ਼ ਦੇਣ ਵਾਲੀ ਗੱਲ ਆ ਇਸ ਬੱਚੇ ਨੂੰ ਕਿ ਜਿਸ ਨੇ ਇੰਨੀ ਛੋਟੀ ਉਮਰ ਕੇ ਵਿੱਚ ਕੁਰਾਨ ਸ਼ਰੀਫ ਪੂਰੇ ਦਾ ਪੂਰਾ ਯਾਦ ਕਰ ਲਿਆ। ਤੇ ਬਾਈ, ਕਿੰਨਾ ਸਮਾਂ ਲੱਗ ਗਿਆ ਤਾਂ ਯਾਦ ਕਰਨ ਨੂੰ?
1 ਸਾਲ ਲੱਗਾ ਜੀ।
ਇੱਕ ਸਾਲ ਕੇ ਵਿੱਚ।
ਹਾਂਜੀ।
ਤਾਂ ਪੜ੍ਹ ਵੀ ਰਹੇ ਹੋ ਤੁਸੀਂ ਨਾਲ ਨਾਲ?
ਹਾਂਜੀ।
ਜਿਸ ਤਰ੍ਹਾਂ ਮੁਸਲਿਮ ਧਰਮ ਕੇ ਵਿੱਚ ਮਦਰਸੇ ਹੋਆ, ਹੁਣ ਉਹ ਮਦਰਸੇ 'ਚ ਪੜ੍ਹੇ ਆ ਤੁਸੀਂ ਕਿ ਸਕੂਲ 'ਚ ਪੜ੍ਹੇ ਹੋ?
ਮੈਂ ਮਦਰਸੇ 'ਚ ਵੀ ਜਾਂਦਾ ਹੁੰਦਾ ਸੀ, ਸਕੂਲ 'ਚ ਵੀ ਜਾਂਦਾ ਹੁੰਦਾ ਸੀਗਾ।
ਅੱਛਾ, ਮਦਰਸੇ 'ਚ ਵੀ ਜਾਓ ਤੇ ਸਕੂਲ 'ਚ ਵੀ ਜਾਓ ਤੇ।
ਹਾਂਜੀ।
ਤਾਂ ਫਿਰ ਸਕੂਲ ਦਾ ਟਾਈਮ ਕੀ ਤਾਂ ਮਦਰਸੇ ਦਾ ਟਾਈਮ ਕੀ ਤਾਂ?
ਸੁਬਾਹ ਨੂੰ 4 ਵਜੇ ਉੱਠ ਖੜਦਾ ਸੀਗਾ। ਫਿਰ ਫਜਰ ਦੀ ਨਮਾਜ਼ ਪੜ੍ਹ ਕੇ ਮੈਂ ਮਦਰਸੇ ਸਬਕ ਸੁਣਾਉਣ ਜਾਂਦਾ ਸੀਗਾ। ਸਬਕ ਸੁਣਾ ਕੇ ਫਿਰ ਮੈਂ ਸਕੂਲ ਚਲਾ ਜਾਂਦਾ ਸੀਗਾ। ਫਿਰ ਸਕੂਲ ਚੋਂ ਆ ਕੇ ਫਿਰ ਮੈਂ ਦੁਪਹਿਰ ਵਾਲੇ ਮਦਰਸੇ ਜਾਂਦਾ ਹੁੰਦਾ ਸੀਗਾ।
ਮਤਲਬ ਸਬਕ ਸਿਖਾਉਣਾ ਵੀ ਤੁਹਾਡਾ ਮਦਰਸੇ ਵਿੱਚ ਡਿਊਟੀ ਦੀ ਥਾਰੀ?
ਸੁਣਾਉਣ ਦੀ।
ਸੁਣਾਉਣ ਕੀ?
ਹਾਂਜੀ।
ਮਤਲਬ ਸਬਕ ਜਿਸ ਨੂੰ ਬਾਈ ਆਪਾਂ ਹੋਮਵਰਕ ਕਹਿ ਦਈਏ ਨਾ, ਜੋ ਉਸ ਨੂੰ ਸਬਕ ਦੱਸ, ਉਹੀ ਹੋਇਆ ਸਬਕ, ਹਨਾ, ਸਬਕ ਸਿਖਾਣਾ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਤੁਸੀਂ ਸ਼ਾਮ ਨੂੰ ਫਿਰ ਸਕੂਲ ਤੋਂ ਬਾਅਦ ਉੱਥੇ ਜਾਣਾ।
ਹਾਂਜੀ।
ਤੇ ਬਈ ਗੱਲ ਕਰੀਏ ਕਿ ਜਿਸ ਤਰ੍ਹਾਂ ਹੁਣ ਬੱਚੇ ਖੇਡਣ ਕੀ ਉਮਰ ਹੋਆ ਜੋ ਥਾਰੀ ਦਿਮਾਗ ਮਾ ਕਿਸ ਤਰ੍ਹਾਂ ਆਇਆ ਵੀ ਅਸੀਂ ਵੀ ਉਹ ਸਾਰਾ ਜਿਹੜਾ ਹਾਫਿਜ਼ ਕਰ ਲਈਏ ਜਿਹੜੀ ਕੁਰਾਨ ਸ਼ਰੀਫ ਆ?
ਬਸ ਦੇਖ ਦੇਖ ਕੇ ਬੱਚਿਆਂ ਨੂੰ ਵੀ ਉਹਨਾਂ ਨੂੰ ਨਾ ਹੁੰਦਾ ਵੀ ਵੀ ਜਿਹੜੇ Hafiz quran ਨੇ ਉਹ 10 ਬੰਦਿਆਂ ਨੂੰ ਜੰਨਤ 'ਚ ਲੈ ਕੇ ਜਾਣਗੇ, ਜਿਨ੍ਹਾਂ ਦਾ ਦੋਜ਼ਖ 'ਚ ਜਾਣ ਦਾ ਉਹ ਹੋ ਜਾਊਗਾ ਐਲਾਨ ਵੀ ਇਹਨਾਂ ਨੇ ਪੱਕਾ ਬਸ ਜਾਣਾ ਜਹੰਨਮ 'ਚ, ਫਿਰ ਉਹਨਾਂ ਨੂੰ 10 ਨੂੰ ਜੰਨਤ 'ਚ ਲੈ ਕੇ ਜਾਣਗੇ।
ਹਾਂ।
ਇਸ ਕਰਕੇ ਫਿਰ ਮੈਂਨੇ ਵੀ ਸੋਚਿਆ ਵੀ ਮੈਂ ਵੀ ਕਰ ਲਾਂ।
ਤੁਸੀਂ ਜੰਨਤ ਜਾਣ ਕੇ ਮਤਲਬ ਕਿ ਚਾਹਵਾਨ ਹੋ, ਜਿਸ ਕਰਕੇ ਥਾਨੇ ਯੋ ਕਰਿਆ?
ਹਾਂਜੀ।
ਤਾਂ ਵੀ ਦੇਖੋ, ਇਸਕੇ ਪਿੱਛੇ ਕੰਸੈਪਟ, ਚਲੋ ਜਿਹੜਾ ਵੀ ਉਹ ਬੱਚੇ ਨੇ ਦੱਸਿਆ ਹੈ ਨਾ ਕਿ ਧਰਮ ਕੇ ਅਕੋਰਡਿੰਗਲੀ ਉਹ ਬਹੁਤ ਚੰਗਾ ਹੋ ਸਕਾ, ਕੁਝ ਵੀ ਹੋ ਸਕਾ, ਪਰ ਕਿਤੇ ਨਾ ਕਿਤੇ ਜਿਹੜੀ ਗੱਲ ਅਸਲ ਕੇ ਵਿੱਚ ਆ ਕਿ ਇਸ ਬੱਚੇ ਨੇ ਜਿਹੜਾ Quran ਸ਼ਰੀਫ ਆ 14 ਸਾਲ ਕੀ ਉਮਰ ਕੇ ਵਿੱਚ Hafiz ਕਰਿਆ, ਮਤਲਬ ਕਿ ਯਾਦ ਕਰਿਆ, ਜੋ ਬਹੁਤ ਵੱਡੀ ਗੱਲ ਆ। ਅਸੀਂ ਚਾਹੀਏ ਵੀ ਇਸ ਵੀਡੀਓ ਨੂੰ ਦੇਖ ਕੇ ਹਰੇਕ ਧਰਮ ਕਾ ਬੱਚਾ, ਹਰੇਕ ਜਿਹੜਾ ਕਿ ਮਜ਼ਹਬ ਕਾ ਬੱਚਾ ਆਪੋ ਆਪਣੇ ਧਰਮ ਕੇ ਵਿੱਚ ਪਰਪੱਕ ਹੋਵੇ। ਮਾਰੇ ਵੀ ਧਰਮ ਕੇ ਵਿੱਚ, ਸਿੱਖ ਧਰਮ ਕੇ ਵਿੱਚ ਵੀ ਇਸ ਤਰ੍ਹਾਂ ਕੇ ਜਿਹੜੇ ਬੱਚੇ ਆ ਜ਼ਰੂਰ ਪੈਦਾ ਹੋਵੇ, ਜਿਹੜੇ ਕਿ ਇੰਨੀ ਛੋਟੀ ਉਮਰ ਕੇ ਵਿੱਚ ਜੋ ਗੱਲ ਕਹਿ ਸਕੇ ਮਾਣ ਕੇ ਗੈਲ ਕਿ ਮਾਨੂੰ ਗੁਰੂ ਗ੍ਰੰਥ ਸਾਹਿਬ ਚੋਂ ਇੰਨੇ ਜਿਹੜੇ ਪਾਠ ਆ ਉਹ ਮੂੰਹ ਜ਼ਬਾਨੀ ਯਾਦ ਆ, ਜਾਂ ਫਿਰ ਗੁਰੂ ਗ੍ਰੰਥ ਸਾਹਿਬ ਮੂੰਹ ਜ਼ਬਾਨੀ ਯਾਦ ਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਨੂੰ ਮੂੰਹ ਜ਼ਬਾਨੀ ਯਾਦ ਕਰ ਲੈਣਾ ਬਹੁਤ ਵੱਡੇ ਵੱਡੇ ਸੰਤ ਫਕੀਰ ਆ ਜਿਹੜੇ, ਹਾਲੇ ਉਹਨਾਂ ਵਾਸਤੇ ਵੀ ਬਹੁਤ ਮੁਸ਼ਕਿਲ ਆ। ਬਹੁਤ ਘੱਟ ਗਿਣਤੀ ਦੇ ਵਿੱਚ ਲੋਕ ਹੋਣੇ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਕੀ ਪੂਰੀ ਬਾਣੀ ਕੰਠ ਹੋਣੀ। ਸ਼ਾਇਦ ਮੈਨੂੰ ਲੱਗਾ ਵੀ ਕਰੋੜਾਂ ਕੇ ਵਿੱਚ ਇੱਕ ਬੰਦਾ ਹੋਣਾ, ਪਰ ਜਿਹੜਾ ਜੋ ਬੱਚਾ ਆ, ਇਹਨਾਂ ਕੇ ਧਰਮ ਕੀ ਜਿਹੜੀ ਕਿਤਾਬ ਆ, ਜਿਹਨੂੰ ਆਪਾਂ ਗ੍ਰੰਥ ਕਹਿ ਲਈਏ, ਕੇ Quran ਸ਼ਰੀਫ, ਉਸ ਤੇ ਬਿਨਾਂ ਹੋਰ ਕੋਈ ਨਾਮ ਉਸਕਾ?
ਨਹੀਂ, ਬਸ
Quran ਹੀ ਕਹਾ। Quran ਸ਼ਰੀਫ ਹੈ ਜਿਹੜੀ, ਇਹਨੂੰ ਮੂੰਹ ਜ਼ਬਾਨੀ ਯਾਦ ਆ। ਸੋ ਇਸ ਬੱਚੇ ਕੇ ਵਾਸਤੇ ਤੁਸੀਂ ਕਮੈਂਟ ਬਾਕਸ ਕੇ ਵਿੱਚ ਆਪਣੀਆਂ ਦੁਆਵਾਂ ਜ਼ਰੂਰ ਲਿਖਿਓ। ਬਾਕੀ ਮਾਰੇ ਧਰਮ ਕੇ ਜਿੰਨੇ ਵੀ ਲੋਕ ਆ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਆਪਣੇ ਬੱਚਿਆਂ ਨੂੰ ਵੱਧ ਤੇ ਵੱਧ ਆਪਣੇ ਧਰਮ ਕੇ ਵਿੱਚ ਪਰਪੱਕ ਕਰੋ। ਜੁੜੇ ਰਹੋ Puadh Web TV ਕੇ ਗੈਲ। ਸਤਿ ਸ਼੍ਰੀ ਅਕਾਲ।